ਕਈ ਦਿਨਾਂ ਤੋਂ ਮੈਂ ਚੈੱਕ ਕਰ ਰਿਹਾ ਸੀਗਾ ਜੀ, ਤੁਹਾਡੇ ਕਾਫੀ ਦਿਨਾਂ ਤੋਂ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ ਸਸਤੀ ਗੱਡੀ ਵਾਸਤੇ, ਤੇ ਆਪਾਂ ਇੱਕ ਸਕੂਟਰ ਵੀ ਲੈ ਕੇ ਪਹੁੰਚੇ ਹਾਂ ਜੀ। ਜਮਾ ਸਸਤਾ ਮਾਲਕ ਨੇ ਸੇਲ ਕਰਨਾ, ਪਚੱਤਰ ਸੌ ਰੁਪਿਆ ਮਾਲਕ ਨੇ ਡਿਮਾਂਡ ਕੀਤੀ ਹੈ। ਬਾਕੀ ਕਹਿੰਦੇ ਸੀਗੇ ਹੋਰ ਵੀ ਕਰ ਲਾਂਗੇ, ਮਾਲਕ ਆਪ ਤਾਂ ਬਾਹਰ ਰਹਿੰਦੇ ਨੇ ਜੀ। ਬਾਕੀ ਕੱਲੀ ਕੱਲੀ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਦੀ, ਉੱਤੇ ਆਪਣਾ WhatsApp number ਤੁਹਾਨੂੰ ਮਿਲ ਗਿਆ ਹੋਊਗਾ। ਵੀਡੀਓ ਜਾਣਕਾਰੀ ਫੋਟੋਆਂ ਆਪਣੇ ਕੋਲੇ ਭੇਜ ਦਿਓ, ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। ਦੋ ਹਜ਼ਾਰ ਸੱਤ ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਇਨੋਵਾ ਗੱਡੀ ਹੈ, ਮਾਡਲ ਸੱਤ ਹੈ, ਪਰ ਮਾਲਕ ਕਹਿੰਦੇ ਨੇ ਵੀ ਗੱਡੀ ਜਿਹੜੀ ਰਜਿਸਟ੍ਰੇਸ਼ਨ ਹੋਈ ਆ ਦੋ ਹਜ਼ਾਰ ਸਤਾਰਾਂ ਦੇ ਵਿੱਚ ਹੋਈ ਹੈ ਜੀ। ਡਾਕੂਮੈਂਟਸ ਸਾਰੇ ਕੰਪਲੀਟ ਆਪਾਂ ਨੂੰ ਮਿਲ ਜਾਣਗੇ। ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਤੇ ਬਾਕੀ ਮਾਲਕ ਕਹਿੰਦੇ ਸੀਗੇ ਵੀ ਰੇਟ ਮੌਕੇ ਤੇ ਕਰ ਲਾਂਗੇ। ਗੱਡੀ ਪੂਰੀ ਵਧੀਆ ਸੀ, ਰੰਗ ਰੁੰਗ ਪੂਰਾ ਵਧੀਆ ਪਿਆ ਗਾ, ਨਾ ਤਾਂ ਗੱਡੀ 'ਚ ਕਮੀ ਪੇਸ਼ੀ ਆ, ਨਾ ਕੋਈ ਲੱਗੀ ਵੱਜੀ ਆ, ਮਾਲਕ ਨੇ ਵਧੀਆ ਰੱਖੀ ਹੋਈ ਆ, ਇਨੋਵਾ ਗੱਡੀ ਆ। ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ ਮਾਲਕ ਦੇ ਘਰੇ। ਤੇ ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਤਰਵੰਜਾ ਉਨਾਨਵੇਂ ਜ਼ੀਰੋ ਪੰਦਰਾਂ, ਇਹ ਮਾਲਕ ਦਾ ਨੰਬਰ ਹੈ। ਕੋਈ ਵੀ ਗੱਲ ਕਰਨੀ ਹੋਈ ਗੱਲ ਕਰ ਸਕਦੇ ਹੋ। ਬਾਕੀ ਮਾਲਕ ਕਹਿੰਦੇ ਨੇ ਟਾਇਰ ਨਵੇਂ ਨੇ, ਅਲਾਈ ਨਵੇਂ ਨੇ, ਬੈਕ ਸਾਈਡ ਕੈਮਰਾ ਲੱਗਿਆ ਹੋਇਆ, ਏਸੀ ਹੀਟਰ ਵਰਕਿੰਗ 'ਚ, ਮੌਕੇ ਦਾ ਸਾਰਾ ਕੰਮ ਕਰਵਾ ਰੱਖਿਆ ਸੀ। ਬਾਕੀ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਸੀ, ਗੱਲ ਕਰ ਲਿਓ ਜ਼ਰੂਰ ਇੱਕ ਵਾਰੀ। ਗੱਲ ਕਰਾਂਗੇ ਜੀ ਆਪਾਂ ਹੁਣ ਸੈਕਿੰਡ ਗੱਡੀ ਦੀ। ਸਕਾਰਪੀਓ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਨੰਬਰ ਦੋ ਤੇ। ਸਕਾਰਪੀਓ ਗੱਡੀ ਇੱਕ ਵਾਰੀ ਚੈੱਕ ਕਰੋ ਜੀ, ਪੰਜਾਬ ਨੰਬਰ ਹੈ, ਦੋ ਹਜ਼ਾਰ ਦਸ ਮਾਡਲ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ ਇਹ। ਤੇ ਮਾਲਕ ਜਿਹੜੇ ਗੱਡੀ ਦੇ ਨੇ, ਜਿਨ੍ਹਾਂ ਦੀ ਗੱਡੀ ਹੈ, ਉਹਨਾਂ ਨੇ ਦੱਸਿਆ ਸਾਰੀ ਗੱਡੀ ਓਰੀਜਨਲ ਹੈ, ਨਾ ਤਾਂ ਗੱਡੀ ਕੰਮ ਭਾਲਦੀ ਹੈ, ਨਾ ਕੋਈ ਰੰਗ ਭਾਲਦੀ ਹੈ। ਬੰਪਰ ਬੁੰਪਰ ਵਧੀਆ ਪਏ ਨੇ, ਟਾਇਰ ਵਧੀਆ ਪਏ ਨੇ। ਬਾਕੀ ਮਾਲਕ ਕਹਿੰਦੇ ਨੇ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਤਾਂ ਮਾਲਕ ਦਾ ਏਰੀਆ ਮਾਨਸਾ ਹੈ। ਮਾਲਕ ਕਹਿੰਦੇ ਨੇ ਸਾਡੇ ਘਰੇ ਆ ਕੇ ਗੱਡੀ ਨੂੰ ਇੱਕ ਵਾਰੀ ਚੈੱਕ ਕਰੋ, ਗੱਡੀ ਨੂੰ ਚਲਾ ਕੇ ਦੇਖੋ, ਟਰਾਈ ਲਓ। ਮਾਲਕ ਕਹਿੰਦੇ ਨੇ ਜਦੋਂ ਵੀ ਗੱਡੀ ਪਸੰਦ ਆਉਂਦੀ ਹੈ, ਜਦੋਂ ਫਿੱਟ ਬੈਠਦੀ ਹੈ ਪੂਰੀ ਤਰ੍ਹਾਂ, ਉਹ ਤੋਂ ਬਾਅਦ ਦਾ ਸੌਦਾ ਕਰਾਂਗੇ, ਉਹ ਤੋਂ ਪਹਿਲਾਂ ਰੇਟ ਦੀ ਗੱਲ ਵੀ ਨਹੀਂ ਕਰਦੇ। ਮਾਲਕ ਕਹਿੰਦੇ ਨੇ ਇੱਕ ਵਾਰੀ ਆਓ ਜ਼ਰੂਰ, ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ। ਇੱਕ ਵਾਰੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਓਨਰ ਵੱਲੋਂ ਦੋ ਲੱਖ ਤੇ ਸੱਠ ਹਜ਼ਾਰ ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਜਿਹੜੇ ਮਾਲਕ ਨੇ ਗੱਡੀ ਦੇ ਪਚਾਸੀ ਨੌ ਸੌ ਸਤਾਰਾਂ ਇਕਾਹਠ ਨੌ ਸੌ ਛਿਆਹਠ, ਇਹ ਮਾਲਕ ਬਾਈ ਦਾ ਨੰਬਰ ਹੈ ਜੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ ਜੀ, ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ। ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ, ਕੋਠੀ, ਮਕਾਨ ਕੁਝ ਵੀ ਹੈ ਜੀ, ਵੇਚਣਾ ਤੁਸੀਂ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ, ਫਰੀ 'ਚ ਆਪਾਂ ਐਡ ਲਾ ਦੇਵਾਂਗੇ ਜੀ। ਗੱਲ ਕਰਦੇ ਹਾਂ alto ਗੱਡੀ ਦੀ। alto K ten ਦੋ ਹਜ਼ਾਰ ਚੌਦਾਂ ਮਾਡਲ ਹੈ ਤੇ V X I model 'ਚ ਹੈ ਜੀ।
ਗੱਡੀ ਦੂਜੇ ਨਾਮ ਹੈ ਤੇ ਗੱਡੀ ਕੁੱਲ ਛਿਹੱਤਰ ਹਜ਼ਾਰ ਚੱਲੀ ਹੋਈ ਹੈ। ਕਾਗਜ਼ ਪੇਪਰ ਸਾਰੇ ਕੰਪਲੀਟ ਨੇ, ਬ੍ਰੈਂਡ ਨਿਊ ਕੰਡੀਸ਼ਨ ਆਪਾਂ ਇੱਕ ਤਰ੍ਹਾਂ ਦੀ ਕਹਿ ਸਕਦੇ ਹਾਂ ਜੀ। ਬਾਕੀ ਤੁਹਾਡੇ ਸਾਹਮਣੇ ਅਸੀਂ ਫੋਟੋਆਂ 'ਚ ਸਾਰਾ ਕੁਝ ਆਪਾਂ ਦਿਖਾ ਰਹੇ ਹਾਂ। ਪੰਜਾਬ ਨੰਬਰ ਹੈ, ਬੰਪਰ ਬੂੰਪਰ A to Z ਹਰ ਚੀਜ਼ ਆਪਾਂ ਨੂੰ ਵਧੀਆ ਮਿਲੂਗੀ। ਲੁਧਿਆਣੇ ਖੜੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੂੰ ਪਸੰਦ ਆਈ ਹੈ ਜੀ। ਤੇ ਮਾਲਕ ਕਹਿੰਦੇ ਨੇ ਇੱਕ ਵਾਰੀ ਆ ਜਾਓ ਘਰੇ, ਦੇਖ ਲਿਓ, ਪਹਿਲਾਂ ਤਾਂ ਇੱਕ ਵਾਰੀ ਚਲਾ ਕੇ ਦੇਖ ਲਿਓ, ਸਟਾਰਟ ਕਰਕੇ ਦੇਖ ਲਿਓ। ਜਦੋਂ ਪੂਰੀ ਤਸੱਲੀ ਹੁੰਦੀ ਹੋਈ, ਫਿੱਟ ਬੈਠਦੀ ਹੈ ਪੂਰੀ ਤਰ੍ਹਾਂ, ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ। ਬਾਕੀ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ। ਤੇ ਜਾਓ ਜ਼ਰੂਰ, ਦੋ ਲੱਖ ਰੁਪਈਆ ਮਾਲਕ ਨੇ ਕਿਹਾ ਹੈਗਾ। ਨੰਬਰ ਸਕਰੀਨ ਤੇ ਹੈ ਜੀ, ਜਿਨ੍ਹਾਂ ਦੀ ਗੱਡੀ ਹੈ ਕਰੋ ਗੱਲਬਾਤ ਜਿਹੜੀ ਵੀ ਕਰਨਾ ਤੁਸੀਂ ਚਾਹੁੰਦੇ ਹੋ ਜੀ। ਤੇ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਵਧੀਆ ਲੱਗ ਰਹੀ ਹੈ ਵੀਡੀਓ, ਪਸੰਦ ਆ ਰਹੀ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਸੈਕਿੰਡ ਹੈਂਡ ਮਾਰਕੀਟ, ਤੇ ਡੇਲੀ ਆਪਾਂ ਨਵੀਆਂ ਗੱਡੀਆਂ, ਮੋਟਰਸਾਈਕਲ, ਘਰ, ਕੋਠੀ, ਮਕਾਨ, ਬੁਲਟ ਹਰ ਚੀਜ਼ ਆਪਾਂ ਲੈ ਕੇ ਆਉਂਦੇ ਹਾਂ ਜੀ। ਥੱਲੇ ਇੱਕ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ ਥੱਲੇ ਚਿੱਟੇ ਜਿਹੇ ਰੰਗ ਦਾ, ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਉਹਨੂੰ ਜ਼ਰੂਰ ਦੱਬ ਦਿਓ ਜੀ। ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਵੀ ਦੱਬ ਦਿਓ। ਇਹਨਾਂ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਵੀਡੀਓ ਪਾਵਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀਆਂ ਮਸ਼ੀਨਰੀਆਂ ਜਿੰਨਾ ਵੀ ਕੁਝ ਆਪਾਂ ਲੈ ਕੇ ਪਹੁੰਚਾਂਗੇ ਵੀਡੀਓ 'ਚ ਤੁਸੀਂ ਦੇਖ ਲਓਗੇ ਜੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰਨਾ ਨਾ ਭੁੱਲਿਓ ਜੀ, ਉੱਤੇ ਆਪਣਾ ਨੰਬਰ ਲਿਖਿਆ ਰਹਿੰਦਾ ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਤੁਹਾਡੇ ਕੋਲੇ ਕੁਝ ਵੀ ਹੈ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਨਾ ਕੋਈ ਕਮਿਸ਼ਨ, ਨਾ ਕੋਈ ਦਲਾਲੀ, ਨਾ ਕੋਈ ਫੀਸ, ਆਪਣਾ ਕੁਝ ਨਹੀਂ ਹੁੰਦਾ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ਗੱਡੀ ਦੀ। ਇੱਕ ਆਪਾਂ ਮਰੂਤੀ ਜਾਪਾਨੀ ਜਿਹੜੀ ਪਹਿਲਾਂ ਚੱਲਦੀ ਹੁੰਦੀ ਸੀਗੀ, ਇੱਕ ਤਾਂ maruti ਅੱਠ ਸੌ ਗੱਡੀ ਸੀ, ਉਹ ਤੋਂ ਵੀ ਪਹਿਲਾਂ ਇੱਕ ਜਾਪਾਨੀ ਆਈ ਸੀਗੀ। ਹੁਣ ਵੀ ਕਈ ਬੰਦਿਆਂ ਕੋਲੇ ਹੁੰਦੀ ਹੈ, ਸ਼ੌਂਕ ਨਾਲ ਰੱਖੀ ਹੁੰਦੀ ਹੈ, ਮੋਡੀਫਿਕੇਸ਼ਨ ਪੂਰੀ ਕਰਵਾਈ ਹੁੰਦੀ ਹੈ, ਤੁਸੀਂ ਵੀ ਦੇਖੀ ਹੋਊਗੀ। maruti ਅੱਠ ਸੌ ਤੋਂ ਥੋੜ੍ਹੀ ਜਿਹੀ ਅਲੱਗ ਹੁੰਦੀ ਹੈ, maruti ਅੱਠ ਸੌ ਤੋਂ ਥੋੜ੍ਹੀ ਜਿਹੀ ਸੋਹਣੀ ਹੁੰਦੀ ਹੈ। ਬਾਕੀ ਤੁਸੀਂ ਫੋਟੋਆਂ 'ਚ ਦੇਖ ਵੀ ਰਹੇ ਹੋ, ਉੱਨੀ ਸੌ ਪਚਾਸੀ ਮਾਡਲ ਦੀ ਇਹ ਗੱਡੀ ਤੁਹਾਨੂੰ ਦੇਖਣ ਨੂੰ ਮਿਲੂਗੀ ਤੇ ਸਾਰੇ ਕਾਗਜ਼ ਪੱਤਰ ਪੂਰੇ ਮਾਲਕ ਨੇ ਰੱਖੇ ਹੋਏ ਨੇ। ਮਾਲਕ ਕਹਿੰਦੇ ਨੇ ਇਹਦੀ ਪਾਸਿੰਗ ਹੀ ਮਿਲ ਜੂਗੀ ਦੋ ਹਜ਼ਾਰ ਤੀਹ ਤੱਕਰ, ਤਾਂ ਤੀਹ ਤੱਕਰ ਪਾਸਿੰਗ ਮਿਲ ਜੂਗੀ। ਹਾਲੇ ਪੱਚੀ ਚੱਲਦਾ, ਪੰਜ ਸਾਲ ਦੀ। ਪੈਟਰੋਲ ਵੇਰੀਐਂਟ ਹੈ ਜੀ ਇਹ ਤੇ ਡਾਕੂਮੈਂਟਸ ਸਾਰੇ ਕੰਪਲੀਟ ਨੇ, ਜਿਵੇਂ ਕਿ ਤੁਹਾਨੂੰ ਮੈਂ ਦੱਸ ਹੀ ਦਿੱਤੀ। ਇੰਸ਼ੋਰੈਂਸ ਮਿਲ ਜੂਗਾ ਤੇ ਪ੍ਰਦੂਸ਼ਣ ਮਿਲ ਜੂਗਾ ਜੀ, ਏਸੀ ਹੀਟਰ ਵਰਕਿੰਗ 'ਚ ਹੈ। ਤੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਓਨਰ ਵੱਲੋਂ ਜਿਹੜੀ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ, ਮੁਕਤਸਰ ਸਾਹਿਬ ਪਹੁੰਚੀ ਹੈ। ਸ਼੍ਰੀ ਮੁਕਤਸਰ ਸਾਹਿਬ ਏਰੀਆ ਮਾਲਕ ਦਾ, ਘਰੇ ਖੜੀ ਆ ਮਾਲਕ ਦੀ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਆ ਘਰੇ ਜਾਓ, ਇੱਕ ਵਾਰੀ ਦੇਖੋ ਤੇ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਲਿਓ ਜੀ ਤੇ ਖਰੀਦ ਸਕਦੇ ਹੋ ਜੀ। ਬਾਕੀ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਮਾਲਕ ਦਾ, ਅੱਸੀ ਪੰਜ ਸੌ ਛਿਆਲੀ ਉਨਤਾਲੀ ਅੱਠ ਸੌ ਚਾਰ, ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ ਜੀ।
ਤੇ ਗੱਲ ਕਰਦੇ ਹਾਂ ਜੀ ਆਪਾਂ ਹੁਣ ਜਿਹੜਾ ਸਕੂਟਰ ਆਪਾਂ ਲੈ ਕੇ ਪਹੁੰਚੇ ਹਾਂ, ਇੱਕ ਵਾਰੀ ਚੈੱਕ ਕਰੋ ਜੀ ਸਕੂਟਰ ਪੂਰਾ ਵਧੀਆ ਸੋਹਣਾ ਆਪਾਂ ਸਕੂਟਰ ਲੈ ਕੇ ਪਹੁੰਚੇ ਹਾਂ ਅਸੀਂ। ਤੇ ਇਹ ਆਨਲਾਈਨ ਚੜ੍ਹਿਆ ਹੋਇਆ ਸੀ, ਆਨਲਾਈਨ ਬੋਲਦਾ ਗਾ। ਮਾਲਕ ਆਪ ਤਾਂ ਬਾਹਰ ਰਹਿੰਦੇ ਨੇ ਤੇ ਇਹਨਾਂ ਨੇ ਮਾਡਲ ਉੱਨੀ ਸੌ ਛਿਆਨਵੇਂ ਦੱਸਿਆ। ਤੇ ਮਾਲਕ ਦਾ ਜਿਹੜਾ ਏਰੀਆ ਜੀ ਧੂਰੀ ਆ, ਧੂਰੀ ਮਾਲਕ ਦੇ ਘਰੇ ਤੁਹਾਨੂੰ ਮਿਲੂਗਾ। ਤੇ ਜੇ ਕਿਸੇ ਨੇ ਮੋਡੀਫਿਕੇਸ਼ਨ ਕਰਵਾਉਣੀ ਹੈ ਜੀ ਜਾਂ ਇੱਦਾਂ ਵੀ ਰੱਖਣਾ ਤਾਂ ਇੱਦਾਂ ਵੀ ਪੂਰਾ ਵਧੀਆ ਪਿਆ ਗਾ, ਪੰਜਾਬ ਨੰਬਰ ਹੈ। ਤੇ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ। ਮਾਲਕ ਨਾਲ ਗੱਲ ਕਰਨ ਤੋਂ ਪਹਿਲਾਂ ਇੱਕ ਵਾਰੀ ਫੋਟੋਆਂ 'ਚ ਸਾਰਾ ਕੁਛ ਤੁਸੀਂ ਚੈੱਕ ਕਰ ਲਓ, ਜਦੋਂ ਪਸੰਦ ਆਉਂਦਾ ਤੁਹਾਨੂੰ ਉਹ ਤੋਂ ਬਾਅਦ ਮਾਲਕ ਨਾਲ ਗੱਲ ਕਰ ਲਿਓ ਜੀ। ਤੇ ਰੇਟ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਜੀ, ਪਚੱਤਰ ਸੌ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ। ਬਾਕੀ ਕਾਗਜ਼ ਪੱਤਰ ਮਿਲ ਜਾਣਗੇ। ਤੇ ਜਿਹੜੇ ਮਾਲਕ ਆਪ ਨੇ ਉਹਨਾਂ ਦਾ ਜਿਹੜਾ ਨੰਬਰ ਆਪਾਂ ਤੁਹਾਨੂੰ ਦਿੱਤਾ ਜੀ ਸਕਰੀਨ ਤੇ ਬਾਕੀ ਲਿਖਿਆ ਹੋਇਆ ਆ ਗਿਆ ਹੋਊਗਾ। ਇੱਥੋਂ ਦਾ ਨੰਬਰ ਨਹੀਂ ਹੈਗਾ ਜੀ, ਬਾਹਰਲਾ ਨੰਬਰ ਹੈ। ਤੇ WhatsApp ਤੇ ਫੋਨ ਕਰਨਾ ਪਊਗਾ ਜਾਂ WhatsApp ਤੇ ਮੈਸੇਜ ਕਰਨਾ ਪਊਗਾ, ਸਿੱਧਾ ਨੰਬਰ ਤਾਂ ਲੱਗਣਾ ਨਹੀਂ, ਗੱਲ ਤੁਸੀਂ ਆਪ ਕਰ ਲਿਓ ਜੀ। ਤੇ ਰੇਟ ਕੀਤਾ ਜਾਊਗਾ ਜੀ ਮੌਕੇ ਤੇ, ਬਾਕੀ ਇੱਕ ਡਿਮਾਂਡ ਹੈਗੀ। ਤੇ ਗੱਲਬਾਤ ਕਰਾਂਗੇ ਜੀ ਆਪਾਂ ਹੁਣ alto ਐਲ ਐਕਸ ਗੱਡੀ ਦੀ। ਪੰਜ ਮਾਡਲ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ। ਮਾਲਕ ਨੇ ਵੀਡੀਓ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਰੇਟ ਬੜਾ ਘੱਟ ਮਾਲਕ ਨੇ ਕਿਹਾ, ਕੁੱਲ ਤਰਵੰਜਾ ਕੁ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਰਾਮਪੁਰਾ ਫੂਲ ਮਾਲਕ ਦਾ ਏਰੀਆ ਜੀ, ਪੈਟਰੋਲ ਵੇਰੀਐਂਟ ਹੈ, ਕੰਡੀਸ਼ਨ ਬਹੁਤ ਵਧੀਆ ਸੀ, ਏਸੀ ਹੀਟਰ ਵਰਕਿੰਗ 'ਚ, ਨਵੇਂ ਸੀਟ ਕਵਰ ਨੇ, ਨਵੀਂ ਬੈਟਰੀ ਹੈ, ਟਾਇਰ ਆਪਾਂ ਨੂੰ ਨਵੇਂ ਵਾਂਗੂ ਮਿਲ ਜਾਣਗੇ ਅੱਸੀ ਤੋਂ ਪਚਾਸੀ ਪੈਸੇ। ਬਾਕੀ ਨੰਬਰ ਸਕਰੀਨ ਤੇ ਹੈ ਜੀ, ਗੱਲ ਕਰ ਸਕਦੇ ਹੋ ਜੇ ਤੁਸੀਂ ਕੋਈ ਵੀ ਗੱਲ ਕਰਨਾ ਚਾਹੁੰਦੇ ਹੋ ਜੀ। ਬਾਕੀ ਵੀਡੀਓ ਤੁਸੀਂ ਦੇਖ ਲਈ ਜੀ, ਚੇਤਕ ਵੀ ਦੇਖ ਲਿਆ, ਜਾਪਾਨੀ ਮਰੂਤੀ ਵੀ ਦੇਖ ਲਈ, ਹੋਰ ਵੀ ਜਿੰਨੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਸੀਗੇ, alto ਲੈ ਕੇ ਪਹੁੰਚੇ ਸੀਗੇ ਜਮਾਂ ਸਸਤੀ ਤਰਵੰਜਾ ਹਜ਼ਾਰ ਦੀ ਜਿਹੜੀ ਤੁਸੀਂ ਦੇਖ ਰਹੇ ਹੋ। ਤੇ ਹੁਣ ਦੱਸੋ ਮੈਨੂੰ ਕਮੈਂਟ ਕਰਕੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ, ਇੱਕ ਵਾਰੀ ਚੈੱਕ ਕਰ ਲਓ ਜੀ। ਜੇ ਹਾਲੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਪਾਓ ਜੀ। ਤੇ ਮਿਲਦੇ ਹਾਂ ਜਲਦੀ ਆਪਾਂ। ਕਿਸੇ ਨੇ ਐਡ ਕਰਵਾਉਣੀ ਹੈ, ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ, ਭੇਜ ਦਿਓ ਜੀ। ਫ੍ਰੀ 'ਚ ਆਪਾਂ ਐਡ ਲਗਾ ਦਾਂਗੇ, ਆਪਾਂ ਨੂੰ ਕੋਈ ਪੁੱਛਣ ਦੀ, ਕੋਈ ਮੈਸੇਜ ਕਰਕੇ ਜਾਂ ਕੋਈ ਫੋਨ ਕਰਨ ਦੀ ਲੋੜ ਨਹੀਂ, ਬਸ ਭੇਜ ਦਿਆ ਕਰੋ। ਫ੍ਰੀ 'ਚ ਆਪਾਂ ਐਡ ਤੁਹਾਡੀ ਛੇਤੀ ਤੋਂ ਛੇਤੀ ਆਪਣੇ ਆਪ ਲਗਾ ਦਾਂਗੇ ਜੀ।